ਅੱਜ ਦੇਖਣ ਨੂੰ ਮਿਲ ਜਾਂਦਾ ਇਹ ਚਾਲੀ ਪੰਤਾਲੀ ਸਾਲ ਦਾ ਸਿੱਖ ਹੁੰਦਾ, ਸਿਰ ਤੇ ਦਸਤਾਰ ਬੰਨੀ ਹੁੰਦੀ, ਕਹਿੰਦੇ ਨਾਮ ਕੀ ਹੈ? ਕਹਿੰਦੇ ਪਿੰਕੀ, ਪਿੰਕੀ ਭਾਜੀ ਹੁੰਦਾ ਕਿ ਨਹੀਂ? ਲੱਕੀ ਭਾਜੀ। ਇਹ ਕੀ ਹੈ ਜੀ? ਸਿੱਖਾਂ ਦੇ ਨਾਮ ਇਦਾਂ ਦੇ ਹੁੰਦੇ ਆ। ਜਦੋਂ ਤੈਮੂਰ ਸ਼ਾਹ ਚੜ੍ਹ ਕੇ ਆਇਆ ਨਾ ਹਿੰਦੁਸਤਾਨ ਤੇ, ਤੈਮੂਰ ਨੇ ਗੁਰਮੁਖੋ ਨਾਮ ਪੁੱਛੇ ਸਿੱਖਾਂ ਦੇ ਨਾਮ, ਤੇ ਕਹਿੰਦੇ ਜੀ ਨਾਮ ਕੀ ਨੇ ਇਹਨਾਂ ਦੇ? ਕਹਿੰਦੇ ਗਰਜਾ ਸਿੰਘ, ਬੋਤਾ ਸਿੰਘ, ਪਹਾੜਾ ਸਿੰਘ, ਜ਼ਬਰਦਸਤ ਸਿੰਘ, ਇਦਾਂ ਦੇ ਨਾਮ ਦੱਸੇ। ਸੁੱਖਾ ਸਿੰਘ, ਮਹਿਤਾਬ ਸਿੰਘ, ਕਪੂਰ, ਨਵਾਬ ਕਪੂਰ ਸਿੰਘ, ਇਦਾਂ ਦੇ ਨਾਮ ਦੱਸੇ। ਉਹ ਕਹਿੰਦਾ ਇਦਾਂ ਦੇ ਨਾਮ ਨੇ, ਪਹਾੜਾ ਸਿੰਘ, ਗਰਜਾ ਸਿੰਘ, ਬੋਤਾ ਸਿੰਘ, ਜ਼ਬਰਦਸਤ ਸਿੰਘ, ਇਦਾਂ ਦੇ ਨਾਮ ਨੇ ਸਿੱਖਾਂ ਦੇ। ਉਹ ਕਹਿੰਦੇ ਤੈਮੂਰ ਅਜੇ ਤਾਂ ਤੂੰ ਨਾਮ ਹੀ ਦੇਖੇ ਨੇ, ਇਹਨਾਂ ਦੇ ਨਾਮ ਹੀ ਇੰਨੇ ਖਤਰਨਾਕ ਨੇ, ਜੇ ਤੂੰ ਸਾਹਮਣੇ ਖੜੋ ਜਾਏ ਤੇ ਪਤਾ ਲੱਗਾ ਹੈ ਕਿੱਦਾਂ ਦੇ ਖਤਰਨਾਕ ਨੇ। ਗੁਰਮੁਖੋ, ਅਸੀਂ ਉਹਨਾਂ ਬਜ਼ੁਰਗਾਂ ਦੇ ਵਾਰਸ ਹਾਂ ਜਿਨ੍ਹਾਂ ਦੇ ਨਾਮ ਦੁਸ਼ਮਣ ਵੀ ਸੁਣਦਾ ਤੇ ਕੰਬ ਜਾਂਦਾ ਇੱਕ ਵਾਰ। ਤੇ ਤੁਸੀਂ ਦੇਖੋ ਵੀ ਸਾਡੇ ਬੱਚਿਆਂ ਦੇ ਨਾਮ ਕਿੱਦਾਂ ਦੇ ਨੇ। ਪਿੰਕੀ ਹੈ, ਲੱਕੀ ਹੈ, ਪਤਾ ਨਹੀਂ ਕੀ ਕੀ ਨਾਮ ਰੱਖੇ ਹੋਏ ਨੇ ਅਸੀਂ। ਸੋਚਿਆ ਕਰੋ ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੱਖ ਹਾਂ। ਖੰਡੇ ਬਾਟੇ ਦੀ ਪਾਹੁਲ ਛਕੀ ਹੁੰਦੀ ਹੈ ਸਿੱਖ ਦੀ, ਨਾਮ ਦੇ ਪਿੱਛੇ ਸਿੰਘ ਨਹੀਂ ਲਾਉਂਦਾ ਹੁੰਦਾ। ਜਦੋਂ ਅਸੀਂ ਰਹਿਤਨਾਮੇ ਪੜ੍ਹਦੇ ਹਾਂ, ਸਿੱਖ ਸਿੱਖ ਦਾ ਅੱਧਾ ਨਾਮ ਲਵੇ ਸੋ ਤਨਖਾਹੀਆ ਲਿਖਿਆ ਹੋਇਆ ਹੈ। ਸਿੱਖ ਦਾ ਨਾਮ ਸਿੱਖ ਨੇ ਪੂਰਾ ਲੈ ਕੇ ਬੁਲਾਉਣਾ ਹੈ। ਪੂਰੇ ਦਾ ਕੀ ਅਰਥ ਹੈ? ਨਾਮ ਸਿੰਘ ਲਾ ਕੇ ਬੁਲਾਉਣਾ ਹੈ ਪੂਰਾ। ਸਿੰਘ ਨਾਮ ਹੀ ਇੱਕ ਕਰਦਾ ਸਾਨੂੰ। ਜੇ ਇਦਾਂ ਕਹਾਂਗੇ ਨਾ ਵੀ ਇਹ ਭਾਟੀਆ ਜੀ ਬੈਠੇ ਨੇ, ਇਹ ਚਾਵਲਾ ਜੀ ਬੈਠੇ ਨੇ, ਇਹ ਬਰਾੜ ਜੀ ਬੈਠੇ ਨੇ, ਇਹ ਮਾਨ ਜੀ ਬੈਠੇ ਨੇ, ਤੇ ਅਲੱਗ-ਅਲੱਗ ਹੋ ਜਾਂਗੇ, ਫਿਰ ਤੇ ਵੰਡੇ ਜਾਵਾਂਗੇ ਨਾ। ਤੇ ਜਦੋਂ ਨਾਮ ਦੇ ਪਿੱਛੇ ਇਹ ਵੀ ਸਿੰਘ ਬੈਠਾ ਹੈ, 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 ਤੇ ਇੱਕ ਹੋ ਜਾਂਗੇ ਗੁਰਮੁਖੋ। ਇਹ ਜਾਤਾਂ ਗੋਤਾਂ ਦੇ ਨਾਮ ਸਾਨੂੰ ਵੰਡਦੇ ਨੇ ਤੇ ਸਿੰਘ ਨਾਮ ਸਾਨੂੰ ਇੱਕ ਕਰਦਾ ਹੈ।